ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਬਹੁਤ ਹੀ ਨਾਜ਼ੁਕ ਦੌਰ ਚੋਂ ਗੁਜ਼ਰ ਰਿਹਾ ਹੈ, ਇਹ ਤਾਂ ਸਾਰੇ ਹੀ ਮੰਨਦੇ ਨੇ, ਪਰ ਕਿਉਂ ਗੁਜ਼ਰ ਰਿਹਾ ਹੈ, ਕੀ ਕਾਰਨ ਹਨ, ਕੌਣ ਜ਼ਿੰਮੇਵਾਰ ਹੈ, ਹੱਲ ਕੀ ਹੈ, ਇਹਨਾਂ ਸਾਰੀਆਂ ਚੀਜ਼ਾਂ ਤੇ ਹਰ ਇੱਕ ਦੀ ਰਾਏ ਵੱਖਰੀ ਵੱਖਰੀ ਹੈ। ਕੋਈ ਵੀ ਸਕਾਰਾਤਮਕ ਸੋਚ ਨਾਲ ਜਿਹੜਾ ਹੈ ਇਸ ਮੁੱਦੇ ਦੇ ਉੱਪਰ ਸੋਚ ਨਹੀਂ ਰਿਹਾ ਹੈ, ਕੰਮ ਨਹੀਂ ਕਰ ਰਿਹਾ ਹੈ, ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਹੈ। ਚਾਹੇ ਉਹ ਸਿਆਸਤਦਾਨਾਂ ਦੀਆਂ ਵੱਖ-ਵੱਖ ਧਿਰਾਂ ਹੋਣ, ਪੱਤਰਕਾਰ ਹੋਣ, ਬੁੱਧੀਜੀਵੀ, ਕਿਸਾਨ ਜਥੇਬੰਦੀਆਂ, ਸੋਸ਼ਲ ਮੀਡੀਆ ਤੇ ਆਪਣਾ ਮਕਾਮ ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ ਵੱਖ-ਵੱਖ ਧਿਰਾਂ, ਹਰ ਕੋਈ ਆਪਣੀ ਹੀ ਡੁਗਡੁਗੀ ਵਜਾ ਰਿਹਾ ਹੈ। ਪੰਜਾਬ ਦੇ ਲੋਕ ਜੋ ਪਹਿਲਾਂ ਹੀ ਜਿਹੜੀ ਆਪਣੀ ਜ਼ਿੰਦਗੀ ਦੇ ਰੋਜ਼ਮਰਾ ਦੇ ਕਸ਼ਮਕਸ਼ ਵਿੱਚ ਫਸੇ ਹੋਏ ਨੇ, ਆਪਣੀਆਂ ਮੁਸ਼ਕਲਾਂ ਦੇ ਹੱਲ ਤਲਾਸ਼ ਰਹੇ ਹਨ, ਉਹਨਾਂ ਕੋਲ ਸ਼ਾਇਦ ਇੰਨਾ ਸਮਾਂ ਹੀ ਨਹੀਂ ਹੈ ਕਿ ਉਹ ਰੁਕ ਕੇ ਸੋਚ ਵਿਚਾਰ ਕਰਕੇ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨ। ਇਸੇ ਲਈ ਉਹ ਸ਼ਾਇਦ ਜਿਹੜਾ ਜ਼ਿਆਦਾ ਲੋਕਪ੍ਰਿਯ ਹੈ, ਪਪੂਲਰ ਹੈ, ਜ਼ਿਆਦਾ ਦਿਖਦਾ ਹੈ ਜਾਂ ਉਹਨਾਂ ਨੂੰ ਆਪਣੇ ਵਰਗੀ ਬੋਲੀ ਬੋਲਦਾ ਦਿਸਦਾ ਹੈ, ਉਸ ਦੀ ਗੱਲ ਨੂੰ ਸੱਚ ਮੰਨਣ ਨੂੰ ਤਰਜੀਹ ਦੇ ਰਹੇ ਜਾਂ ਫਿਰ ਜਿਹੜੇ ਪਾਸੇ ਜ਼ਿਆਦਾ ਲੋਕ ਨੇ ਉਸ ਦੇ ਪਿੱਛੇ ਖੜੇ ਹੋਣ ਦੀ ਕੋਸ਼ਿਸ਼ ਕਰ ਰਹੇ ਹਨ। ਭੇਡ ਚਾਲ ਇਸ ਕਦਰ ਹਾਵੀ ਹੋ ਗਈ ਹੈ ਕਿ ਪੰਜਾਬ ਦੇ ਲਈ ਕੀ ਸਹੀ ਹੈ ਤੇ ਕੀ ਗਲਤ, ਕੋਈ ਵੀ ਇਸ ਚੀਜ਼ ਦੇ ਉੱਪਰ ਦਿਮਾਗ ਨਾਲ ਜ਼ੋਰ ਪਾ ਕੇ ਸੋਚ ਨਹੀਂ ਰਿਹਾ ਹੈ। ਕਿਸਾਨੀ ਸੰਘਰਸ਼, ਕਾਨੂੰਨ ਵਿਵਸਥਾ, ਨਸ਼ਾ, ਪ੍ਰਵਾਸ, ਸਨਅਤ ਦਾ ਪੰਜਾਬ ਚੋਂ ਪਲਾਇਨ, ਲਗਾਤਾਰ ਵੱਧ ਰਿਹਾ ਕਰਜ਼ਾ, ਇਹਨਾਂ ਸਾਰੀਆਂ ਮੁਸੀਬਤਾਂ ਦੇ ਵਿੱਚ ਇੱਕ ਚੀਜ਼ ਜੇ ਕੋਈ ਚੰਗੀ ਖਬਰ ਬਣ ਕੇ ਆਈ ਸੀ, ਉਹ ਇਹ ਸੀ ਕਿ ਜਦੋਂ ਜੀਓਲੋਜੀਕਲ ਸਰਵੇ ਆਫ ਇੰਡੀਆ ਨੇ ਵਿਆਪਕ ਸਰਵੇਖਣ ਤੋਂ ਬਾਅਦ ਇਹ ਲੱਭਿਆ ਕਿ ਪੰਜਾਬ ਦੇ ਮੁਕਤਸਰ ਅਤੇ ਫਾਜ਼ਿਲਕਾ ਦੇ ਤਿੰਨ ਮਾਈਨਿੰਗ ਬਲਾਕਸ ਵਿੱਚ ਪੋਟਾਸ਼ ਦੇ ਭੰਡਾਰ ਜਿਹੜੇ ਨੇ ਮੌਜੂਦ ਨੇ, ਵੱਡੇ ਭੰਡਾਰ ਮੌਜੂਦ ਹਨ। ਪੰਜਾਬ ਸਰਕਾਰ ਨੇ ਕਬਰਵਾਲਾ ਬਲਾਕ ਦੇ ਵਿੱਚ ਮਾਈਨਿੰਗ ਦੀ ਮਨਜ਼ੂਰੀ ਵੀ ਦੇ ਦਿੱਤੀ ਹੈ। ਹੁਣ ਕੇਂਦਰ ਸਰਕਾਰ ਨੇ ਇਸ ਦੀ ਨਿਲਾਮੀ ਕਰਨੀ ਹੈ ਕਿ ਮਾਈਨਿੰਗ ਕੌਣ ਕਰੇਗਾ ਅਤੇ ਨਿਲਾਮੀ ਤੋਂ ਬਾਅਦ ਜਿਹੜਾ ਪੋਟਾਸ਼ ਨੂੰ ਧਰਤੀ ਵਿੱਚੋਂ ਕੱਢਣ ਦਾ ਕੰਮ ਸ਼ੁਰੂ ਹੋ ਜਾਏਗਾ। ਲੇਕਿਨ ਇਸ ਤੋਂ ਪਹਿਲਾਂ ਹੀ ਇਹ ਕੰਮ ਸ਼ੁਰੂ ਹੁੰਦਾ ਜਾਂ ਕੇਂਦਰ ਸਰਕਾਰ ਆਕਸ਼ਨ ਕਰਦੀ, ਬੋਲੀ ਕਰਦੀ, ਇਸ ਤੋਂ ਪਹਿਲਾਂ ਹੀ ਫਾਜ਼ਿਲਕਾ ਦੇ ਲੰਬੀ ਹਲਕੇ ਦੇ ਕਬਰਵਾਲਾ, ਸਰਾਵਾਂ ਬੋਦਲਾ ਤੇ ਕੱਟਿਆਂ ਵਾਲੀ ਪਿੰਡ ਦੇ ਕਿਸਾਨਾਂ ਵੱਲੋਂ ਇਸ ਮਾਈਨਿੰਗ ਦਾ ਵਿਰੋਧ ਸ਼ੁਰੂ ਕਰ ਦਿੱਤਾ ਗਿਆ, ਧਰਨਾ ਲਗਾ ਦਿੱਤਾ ਗਿਆ, ਕਿਉਂਕਿ ਉਹਨਾਂ ਨੂੰ ਇਹ ਡਰ ਸੀ ਕਿ ਸਰਕਾਰ ਉਹਨਾਂ ਦੀਆਂ ਜ਼ਮੀਨਾਂ ਅਕਵਾਇਰ ਕਰ ਲਵੇਗੀ। ਇਸੇ ਲਈ ਪੰਜਾਬ ਦੇ ਜਿਹੜੇ ਮਾਈਨਿੰਗ ਮਿਨਿਸਟਰ ਨੇ ਬਰਿੰਦਰ ਕੁਮਾਰ ਗੋਇਲ, ਕੱਲ੍ਹ ਉਹ ਮੌਕੇ ਦਾ ਦੌਰਾ ਕਰਨ ਲਈ ਗਏ ਤੇ ਉੱਥੇ ਪਹੁੰਚ ਕੇ ਉਹਨਾਂ ਨੇ ਇਹ ਬਿਆਨ ਦਿੱਤਾ ਕਿ ਸਰਕਾਰ ਕੋਈ ਵੀ ਜ਼ਮੀਨ ਅਕਵਾਇਰ ਨਹੀਂ ਕਰੇਗੀ। ਉਹਨਾਂ ਨੇ ਕਿਹਾ ਕਿ ਇੱਕ ਐਡਵਾਂਸਡ ਤਕਨੀਕ ਦੇ ਨਾਲ ਡਰਿਲਿੰਗ ਕੀਤੀ ਜਾਵੇਗੀ ਤੇ ਜਿਸ ਨਾਲ ਧਰਤੀ ਵਿੱਚੋਂ ਪੋਟਾਸ਼ ਕੱਢ ਲਿਆ ਜਾਵੇਗਾ, ਜ਼ਮੀਨ ਦੀ ਮਾਲਕੀਅਤ ਤੇ ਇਸ ਦਾ ਕੋਈ ਵੀ ਅਸਰ ਨਹੀਂ ਪਏਗਾ। ਇਸ ਦੇ ਨਾਲ ਹੀ ਸਰਕਾਰ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਵਾਤਾਵਰਣ ਤੇ ਸਮਾਜ ਤੇ ਇਸ ਮਾਈਨਿੰਗ ਦਾ ਕੀ ਅਸਰ ਪੈਣਗੇ, ਉਸ ਦੀ ਪੂਰੀ ਸਮੀਖਿਆ ਕਰੇਗੀ। ਸਮੀਖਿਆ ਕਰਨ ਤੋਂ ਬਾਅਦ ਹੀ ਕੰਮ ਸ਼ੁਰੂ ਕੀਤਾ ਜਾਏਗਾ। ਗੋਇਲ ਜਿਹੜੇ ਕੱਲ੍ਹ ਸ਼ੇਰਾਂਵਾਲਾ ਤੇ ਸ਼ੇਰਗੜ੍ਹ ਪੋਟਾਸ਼ ਭੰਡਾਰਾਂ ਦਾ ਨਿਰੀਖਣ ਕਰਨ ਦੇ ਲਈ ਗਏ ਸਨ, ਉਹ ਉੱਥੇ ਸੜਕ ਤੇ ਧਰਨਾ ਲਗਾ ਰਹੇ ਕਿਸਾਨਾਂ ਦੇ ਵਿੱਚ ਜਾ ਕੇ ਬੈਠ ਗਏ ਤੇ ਉਹਨਾਂ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਨੂੰ, ਕਿਸਾਨਾਂ ਨੂੰ ਸ਼ਾਂਤ ਕਰਦੇ ਹੋਏ ਉਹਨਾਂ ਨੂੰ ਸਮਝਾਉਣ ਦੇ ਲਈ ਇਹ ਗੱਲ ਕਹੀ ਜਿਹੜੀ ਕਿ ਅਸੀਂ ਤੁਹਾਨੂੰ ਦੱਸ ਰਹੇ। ਪਰ ਕਿਸਾਨਾਂ ਨੇ ਇਹ ਕਿਹਾ ਕਿ ਸਾਨੂੰ ਗੱਲਾਂ ਤੇ ਕੋਈ ਇਤਬਾਰ ਨਹੀਂ ਹੈ, ਕੋਈ ਵਿਸ਼ਵਾਸ ਨਹੀਂ ਹੈ, ਸਾਨੂੰ ਤਾਂ ਪਹਿਲਾਂ ਲਿਖਤੀ ਭਰੋਸਾ ਚਾਹੀਦਾ ਹੈ, ਤਾਂ ਹੀ ਅਸੀਂ ਮੰਨਾਂਗੇ। ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਫਾਜ਼ਿਲਕਾ ਜ਼ਿਲ੍ਹੇ ਦੇ ਪ੍ਰਧਾਨ ਸੁਖ ਮੰਦੇਰ ਸਿੰਘ ਨੇ ਆਪਣੇ ਇੱਕ ਵੀਡੀਓ ਸੰਦੇਸ਼ ਉਹਨਾਂ ਵੱਲੋਂ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੰਤਰੀ ਸਾਹਿਬ ਵੀਰਵਾਰ ਦੁਪਹਿਰੇ ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ ਗਏ, ਪਰ ਕਿਸਾਨਾਂ ਨੂੰ ਹਜੇ ਵੀ ਉਹਨਾਂ ਦੇ ਉੱਤੇ ਵਿਸ਼ਵਾਸ ਨਹੀਂ ਹੈ। ਜੇ ਸਰਕਾਰ ਸਾਡੀ ਜ਼ਮੀਨ ਅਕਵਾਇਰ ਕਰਦੀ ਹੈ ਤਾਂ ਅਸੀਂ ਇਸ ਦਾ ਵਿਰੋਧ ਕਰਾਂਗੇ। ਅਸੀਂ ਮੰਤਰੀ ਸਾਹਿਬ ਦੇ ਜ਼ਬਾਨੀ ਤੌਰ ਤੇ ਦਿੱਤੇ ਗਏ ਬਿਆਨ ਉੱਪਰ ਜਾਂ ਉਹਨਾਂ ਭਰੋਸਿਆਂ ਦੇ ਉੱਤੇ ਯਕੀਨ ਨਹੀਂ ਕਰਦੇ। ਮੰਤਰੀ ਨੂੰ ਸਾਨੂੰ ਲਿਖਤੀ ਰੂਪ ਵਿੱਚ ਦੇਣਾ ਹੋਵੇਗਾ ਕਿ ਕੋਈ ਜ਼ਮੀਨ ਜਿਹੜੀ ਹੈ ਅਕਵਾਇਰ ਨਹੀਂ ਕੀਤੀ ਜਾਏਗੀ। ਇਹ ਬੀਕੇਯੂ ਦੇ ਜਿਹੜੇ ਉੱਥੋਂ ਦੇ ਲੋਕਲ ਲੀਡਰ ਨੇ, ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਵੱਲੋਂ ਇੱਕ ਵੀਡੀਓ ਸੰਦੇਸ਼ ਜਾਰੀ ਕਰਕੇ ਕਿਹਾ ਗਿਆ। ਇਸ ਤੋਂ ਬਾਅਦ ਮੰਤਰੀ ਸਾਹਿਬ ਨੇ ਵੀ ਫਾਜ਼ਿਲਕਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ, ਉਸ ਨੂੰ ਸੰਬੋਧਨ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਧਰਤੀ ਦੀ ਸਤਹ ਤੋਂ ਚਾਰ ਸੌ ਮੀਟਰ ਡੂੰਘਾ, ਮਤਲਬ ਪੰਦਰਾਂ ਸੌ ਫੁੱਟ ਦੇ ਆਸ-ਪਾਸ ਥੱਲੇ ਪੋਟਾਸ਼ ਦਾ ਭੰਡਾਰ ਮਿਲੇ ਹਨ। ਤਿੰਨ ਮਾਈਨਿੰਗ ਬਲਾਕ ਜਿੱਥੇ ਇਹ ਭੰਡਾਰ ਹਨ, ਉਹ ਹਨ ਕਬਰਵਾਲਾ ਮੁਕਤਸਰ ਸਾਹਿਬ ਦੇ ਵਿੱਚ, ਸ਼ੇਰੇਵਾਲਾ ਤੇ ਰਾਮਸਰਾ ਫਾਜ਼ਿਲਕਾ 'ਚ, ਸ਼ੇਰਗੜ੍ਹ ਤੇ ਦਲਮੀਰ ਖੇੜਾ ਇਹ ਵੀ ਫਾਜ਼ਿਲਕਾ ਵਿੱਚ। ਇਹ ਅਠਾਰਾਂ ਸਕੁਅਰ ਕਿਲੋਮੀਟਰ ਦਾ ਫੈਲਿਆ ਹੋਇਆ ਇਲਾਕਾ ਹੈ ਜਿਸ ਦੇ ਵਿੱਚ ਇਹ ਭੰਡਾਰ ਲੱਭੇ ਨੇ। ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਖੋਜ ਜਾਰੀ ਹੈ। ਸ਼ੁਰੂਆਤੀ ਸਰਵੇਖਣ ਕਹਿੰਦੇ ਹਨ ਕਿ ਨਾਲ ਦੇ ਜਿੰਨੇ ਵੀ ਜ਼ਿਲ੍ਹਿਆਂ ਦੇ ਵਿੱਚ ਹੋਰ ਵੀ ਭੰਡਾਰ ਮਿਲ ਸਕਦੇ ਨੇ, ਪੋਟਾਸ਼ ਦੇ ਵੀ ਮਿਲ ਸਕਦੇ ਨੇ, ਹੋਰ ਵੀ ਜਿਹੜੇ ਖਣਿਜ ਨੇ ਉਹ ਲੱਭ ਸਕਦੇ ਨੇ ਇਹਨਾਂ ਏਰੀਏ ਦੇ ਵਿੱਚ। ਭਾਰਤ ਹਰ ਸਾਲ ਪੰਜਾਹ ਲੱਖ ਟਨ ਪੋਟਾਸ਼ ਦਾ ਇੰਪੋਰਟ ਕਰਦਾ ਹੈ, ਬਾਹਰੋਂ ਮੰਗਵਾਉਂਦਾ ਹੈ, ਜਿਸ ਦੀ ਵਰਤੋਂ ਖਾਦ ਦੇ ਵਿੱਚ, ਜਿੰਨਾ ਵੀ ਆਪਾਂ ਯੂਰੀਆ ਹੈ ਉਹਦੇ ਵਿੱਚ ਹੁੰਦੀ ਹੈ ਤੇ ਸਨਅਤ ਇੰਡਸਟਰੀ ਦੇ ਵਿੱਚ ਹੁੰਦੀ ਹੈ। ਇਹਨਾਂ ਭੰਡਾਰਾਂ ਦੇ ਲੱਭਣ ਨਾਲ ਪੰਜਾਬ ਭਾਰਤ ਦਾ ਪਹਿਲਾ ਸੂਬਾ ਬਣ ਗਿਆ ਕਿ ਜਿੱਥੇ ਪੋਟਾਸ਼ ਵੱਡੀ ਮਾਤਰਾ ਦੇ ਵਿੱਚ ਮਿਲਿਆ ਹੈ। ਉੱਨੀ ਸੌ ਅੱਸੀ ਤੋਂ ਸਰਵੇਖਣ ਹੁੰਦੇ ਆ ਰਹੇ ਨੇ ਤੇ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਇਹ ਲਗਾਤਾਰ ਸਰਵੇਖਣ ਹੁੰਦੇ ਰਹੇ, ਜਿਸ ਦੇ ਨਾਲ ਜਿਹੜਾ ਪੋਟਾਸ਼ ਹੈ ਉਹ ਇੱਥੇ ਹੁਣ ਲੱਭਿਆ ਹੈ। ਪੋਟਾਸ਼ ਦੀ ਮਾਈਨਿੰਗ ਦੇ ਨਾਲ ਰੋਜ਼ਗਾਰ ਦੇ ਨਵੇਂ ਮੌਕੇ ਪੈਦਾ ਹੋਣਗੇ ਅਤੇ ਇਲਾਕੇ ਦੀ ਜਿਹੜੀ ਆਰਥਿਕ ਤਰੱਕੀ ਹੈ ਉਸ ਦੇ ਵਿੱਚ ਬਲ ਮਿਲੇਗਾ, ਉਸ ਨੂੰ ਤਰੱਕੀ ਹੋਏਗੀ ਇਲਾਕੇ ਦੀ, ਫਾਜ਼ਿਲਕਾ ਦੀ ਜਿਹੜੀ ਹੈ ਆਰਥਿਕ ਤਰੱਕੀ ਹੋਣ ਦੀ ਗੱਲ ਕੀਤੀ ਜਾ ਰਹੀ ਹੈ। ਬੋਲੀ ਭਾਵੇਂ ਕੇਂਦਰ ਸਰਕਾਰ ਨੇ ਕਰਨੀ ਹੈ, ਪਰ ਜਿਹੜਾ ਮਾਈਨ ਇੱਥੋਂ ਮਿਨਰਲ ਨਿਕਲਣਗੇ, ਖਣਿਜ ਨਿਕਲਣਗੇ, ਉਹਦੀ ਰਾਇਲਟੀ ਪੰਜਾਬ ਨੂੰ ਹੀ ਮਿਲੇਗੀ, ਸੂਬੇ ਨੂੰ ਹੀ ਮਿਲੇਗੀ। ਇੱਕ ਅਨੁਮਾਨ ਹਜ਼ਾਰ ਕਰੋੜ ਦੇ ਲਗਭਗ ਆਇਆ ਸੀ ਕਿ ਇਸ ਪੋਟਾਸ਼ ਦੇ ਭੰਡਾਰ ਦੀ ਜੋ ਕੀਮਤ ਹੈ ਉਹ ਇੱਕ ਹਜ਼ਾਰ ਕਰੋੜ ਦੇ ਲਗਭਗ ਆਂਕੀ ਗਈ ਸੀ। ਜੇ ਇਸ ਨੂੰ ਤੁਸੀਂ ਕੰਪੈਰੀਜ਼ਨ ਕਰਕੇ ਦੇਖਣਾ ਹੈ, ਤੁਲਨਾ ਕਰਨੀ ਹੈ, ਤਾਂ ਮੁਕਾਬਲੇ ਵਿੱਚ ਆਪਾਂ ਰੇਤਾ ਬਜਰੀ ਦੀ ਮਾਈਨਿੰਗ ਦੀ ਗੱਲ ਕਰਦੇ ਹਾਂ। ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬ ਨੇ ਦੋ ਸੌ ਅਠਾਸੀ ਕਰੋੜ ਦੀ ਕਮਾਈ ਰੇਤਾ ਬਜਰੀ ਦੀ ਮਾਈਨਿੰਗ ਤੋਂ ਕੀਤੀ ਹੈ। ਇੱਥੇ ਆਪਾਂ ਹਜ਼ਾਰ ਕਰੋੜ ਦੀ ਗੱਲ ਕਰ ਰਹੇ ਹਾਂ। ਇਸ ਵਰਤਾਰੇ ਨੂੰ ਪੂਰਨ ਤੌਰ ਤੇ ਕਿਵੇਂ ਸਮਝੀਏ? ਜੋ ਕੁਝ ਵੀ ਉੱਥੇ ਹੋ ਰਿਹਾ ਹੈ, ਹਰ ਥਾਂ ਤੇ ਵਿਰੋਧ ਪ੍ਰਦਰਸ਼ਨ ਕਰਨਾ ਕੀ ਠੀਕ ਹੈ? ਰੌਲਾ ਇੱਥੇ ਜ਼ਮੀਨ ਖੁੱਸਣ ਦਾ ਹੈ, ਉਸ ਦਾ ਡਰ ਹੈ ਕਿ ਸਰਕਾਰ ਜ਼ਮੀਨ ਅਕਵਾਇਰ ਕਰਕੇ ਲੈ ਜਾਏਗੀ, ਜਾਂ ਜਿਹੜਾ ਮੁਆਵਜ਼ਾ ਹੈ ਉਸ ਨੂੰ ਵਧਾਉਣ ਦੇ ਲਈ ਇਹ ਕੀਤਾ ਜਾ ਰਿਹਾ ਹੈ। ਇੱਥੇ ਜ਼ਿਕਰ ਕਰਨਾ ਇਸ ਗੱਲ ਦਾ ਵੀ ਜ਼ਰੂਰੀ ਹੈ ਕਿ ਹਜੇ ਤੱਕ ਪੰਜਾਬ ਸਰਕਾਰ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਜ਼ਮੀਨ ਅਕਵਾਇਰ ਕਰਨ ਦਾ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ। ਜੇ ਕਦੇ ਵੀ ਕਿਸੇ ਸਰਕਾਰ ਨੇ ਕੋਈ ਜ਼ਮੀਨ ਅਕਵਾਇਰ ਕਰਨੀ ਹੈ ਤਾਂ ਪਹਿਲਾਂ ਉਸ ਦਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ। ਨੋਟੀਫਿਕੇਸ਼ਨ ਜਾਰੀ ਕਰਨ ਤੋਂ ਬਾਅਦ ਹੀ ਜ਼ਮੀਨ ਅਕਵਾਇਰ ਕਰਨ ਦੀ ਪ੍ਰੋਸੈਸ ਸ਼ੁਰੂ ਹੁੰਦੀ ਹੈ। ਇੱਥੇ ਕੋਈ ਨੋਟੀਫਿਕੇਸ਼ਨ ਨਹੀਂ ਹੋਇਆ ਹੈ, ਕੋਈ ਸਰਕਾਰ ਵੱਲੋਂ ਇਹ ਗੱਲ ਨਹੀਂ ਕੀਤੀ ਗਈ ਹੈ, ਲੇਕਿਨ ਧਰਨਾ ਲਗਾ ਲਿਆ ਗਿਆ ਹੈ, ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਗਿਆ ਹੈ। ਇਸ ਦੇ ਕੀ ਮਾਇਨੇ ਹਨ? ਕੀ ਇੱਥੇ ਇਹ ਕਾਹਲੀ ਕੀਤੀ ਗਈ ਹੈ ਕਿ ਆਪਾਂ ਨੋਟੀਫਿਕੇਸ਼ਨ ਦੀ ਉਡੀਕ ਨਾ ਕਰੋ, ਜੇ ਉਹਦੀ ਉਡੀਕ ਕਰਦੇ ਰਹੇ ਕਿਤੇ ਕੋਈ ਹੋਰ ਜਥੇਬੰਦੀ ਆ ਕੇ ਨਾ ਇੱਥੇ ਧਰਨਾ ਲਗਾ ਦੇਵੇ, ਇਸ ਲਈ ਜਿਹਨੂੰ ਪਹਿਲਾਂ ਮੌਕਾ ਮਿਲਦਾ ਹੈ ਉਹ ਫਟਾਫਟ ਵਿਰੋਧ ਪ੍ਰਦਰਸ਼ਨ ਸ਼ੁਰੂ ਕਰ ਦੇਵੇ, ਆਪਣਾ ਧਰਨਾ ਲਾ ਕੇ ਬੈਠ ਜਾਵੇ। ਮੈਂ ਇਹ ਇਸ ਲਈ ਕਹਿ ਰਿਹਾ ਹਾਂ ਕਿਉਂਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਵੀ ਕੰਮ ਹੋਣਾ ਹੁੰਦਾ ਹੈ, ਉੱਥੇ ਕਿਸਾਨ ਯੂਨੀਅਨ ਵੱਲੋਂ ਵਿਰੋਧ ਪ੍ਰਦਰਸ਼ਨ ਤੇ ਧਰਨਾ ਲੱਗਣਾ ਆਮ ਗੱਲ ਹੋ ਗਈ ਹੈ। ਚਾਹੇ ਉਹ ਕੋਈ ਪਾਈਪਲਾਈਨ ਵਿਛਾਉਣਾ ਹੋਵੇ ਜ਼ਮੀਨ ਦੇ ਥੱਲੇ, ਉੱਥੇ ਵੀ ਧਰਨੇ ਪ੍ਰਦਰਸ਼ਨ ਹੋ ਰਹੇ ਨੇ। ਧਰਨੇ ਪ੍ਰਦਰਸ਼ਨਾਂ ਤੋਂ ਵੀ ਗੱਲ ਅੱਗੇ ਵਧ ਗਈ ਹੈ। ਹੁਣ ਕਿਸਾਨ ਜਥੇਬੰਦੀਆਂ ਪੁਲਿਸ ਦੇ ਨਾਲ ਹਰ ਗੱਲ ਦੇ ਉੱਤੇ, ਹਰ ਜਗ੍ਹਾ ਦੇ ਉੱਤੇ ਟਕਰਾਉਂਦੀਆਂ ਨੇ, ਚਾਹੇ ਉਹ ਭਾਰਤਮਾਲਾ ਦੀ ਜ਼ਮੀਨ ਅਕਵਾਇਰ ਕਰਨਾ ਹੋਵੇ। ਅਕਵਾਇਰ ਕਰ ਚੁੱਕੇ ਨੇ, ਮੁਆਵਜ਼ਾ ਦੇ ਚੁੱਕੇ ਨੇ, ਲੇਕਿਨ ਮੁਆਵਜ਼ੇ ਦੀ ਰਕਮ ਜਿਹੜੀ ਹੈ ਉਸ ਤੋਂ ਕਿਸਾਨ ਸੰਤੁਸ਼ਟ ਨਹੀਂ ਹਨ, ਉਹ ਵਾਧੂ ਰਕਮ ਚਾਹੁੰਦੇ ਨੇ, ਉਸ ਤੋਂ ਦੁੱਗਣੀ ਰਕਮ, ਤਿੱਗਣੀ ਰਕਮ ਚਾਹੁੰਦੇ ਨੇ। ਇਸ ਕਰਕੇ ਪ੍ਰਦਰਸ਼ਨ ਹੋ ਰਹੇ ਨੇ। ਉਹ ਜ਼ਮੀਨ ਦੇਣ ਤੋਂ ਮੁੱਕਰ ਗਏ ਨੇ ਜਾਂ ਜ਼ਮੀਨ ਦੇਣਾ ਨਹੀਂ ਚਾਹੁੰਦੇ। ਜਿੱਥੇ ਕਈ ਥਾਂ ਤੇ ਇਹ ਹੋਇਆ ਹੈ ਕਿ ਸਰਕਾਰ ਕਬਜ਼ਾ ਲੈ ਚੁੱਕੀ ਹੈ, ਉੱਥੇ ਕਿਸਾਨ ਜਥੇਬੰਦੀਆਂ ਨੇ ਦੁਬਾਰਾ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਹੈ, ਇੱਟਾਂ ਰੋੜੇ ਚੱਲੇ ਨੇ, ਲੋਕ ਜ਼ਖਮੀ ਹੋਏ ਨੇ, ਕਿਸਾਨ ਵੀ ਜ਼ਖਮੀ ਹੋਏ ਨੇ, ਪੁਲਿਸ ਵਾਲੇ ਵੀ ਜ਼ਖਮੀ ਹੋਏ ਨੇ। ਇਹ ਤਸਵੀਰਾਂ ਵੀ ਆਈਆਂ ਕਿ ਟਰਾਲੀਆਂ ਦੇ ਵਿੱਚ ਇੱਟਾਂ ਰੋੜੇ ਭਰ ਕੇ ਵੀ ਲੈ ਕੇ ਗਏ ਨੇ। ਔਰ ਬੀਕੇਯੂ ਉਗਰਾਹਾਂ ਦੇ ਤਾਂ ਉੱਥੇ ਸਥਾਨਕ ਨੇਤਾ ਇਹ ਕਹਿੰਦੇ ਵੀ ਸੁਣੇ ਗਏ ਕਿ ਪੁਲਿਸ ਕੋਲ ਜੇ ਹਥਿਆਰ ਨੇ, ਡੰਡਾ ਹੈ, ਪੁਲਿਸ ਹੈ, ਤਾਂ ਸਾਡੇ ਤਾਂ ਆਹ ਇੱਟਾਂ ਰੋੜੇ ਹੀ ਹਥਿਆਰ ਨੇ, ਅਸੀਂ ਵੀ ਮੁਕਾਬਲਾ ਕਰਨ ਦੇ ਲਈ ਇਹ ਹਥਿਆਰਾਂ ਨਾਲ ਲੈਸ ਹੋ ਕੇ ਆਏ ਹਾਂ। ਸੋ ਉੱਥੇ ਪ੍ਰਸ਼ਾਸਨ ਜਾਂ ਸਰਕਾਰ ਨੂੰ ਸਰਕਾਰ ਵਜੋਂ ਨਹੀਂ ਦੇਖਿਆ ਜਾ ਰਿਹਾ, ਉੱਥੇ ਦੋ ਧਿਰਾਂ ਆਪਸ ਦੇ ਵਿੱਚ ਇੱਕ ਦੂਜੇ ਨੂੰ ਦੇਖ ਰਹੀਆਂ ਨੇ ਕਿ ਹਾਂ, ਅਸੀਂ ਇਹਦੇ ਨਾਲ ਲੜਾਈ ਲੜਨੀ ਆ, ਇਸ ਦਾ ਵਿਰੋਧ ਕਰਨਾ ਹੈ, ਉਹਦੇ ਲਈ ਜੇ ਇਹ ਹਥਿਆਰ ਵਰਤਣਗੇ ਤਾਂ ਅਸੀਂ ਵੀ ਵਰਤਾਂਗੇ। ਉਹ ਪੁਰਾਣੀਆਂ ਗੱਲਾਂ ਕਿ ਸ਼ਾਂਤਮਈ ਵਿਰੋਧ ਹੋਊਗਾ, ਸਾਡਾ ਲੋਕਤੰਤਰਿਕ ਹੱਕ ਹੈ ਵਿਰੋਧ ਕਰਨਾ, ਪ੍ਰਦਰਸ਼ਨ ਕਰਨਾ, ਉਹ ਗੱਲਾਂ ਬਹੁਤ ਪਿੱਛੇ ਰਹਿ ਗਈਆਂ ਨੇ, ਉਹ ਕਿਤੇ ਗਵਾਚ ਗਈਆਂ। ਹੁਣ ਇਹ ਸਥਿਤੀ ਜਿਹੜੀ ਹੈ ਉਹ ਲੜਾਈ ਦੇ ਵਿੱਚ ਤਬਦੀਲ ਹੋ ਗਈ ਹੈ, ਟਕਰਾਅ ਦੇ ਵਿੱਚ ਤਬਦੀਲ ਹੋ ਗਈ ਹੈ। ਹੁਣ ਇਹ ਟਕਰਾਅ ਕੀ ਫਾਇਦਾ ਕਰੇਗਾ ਪੰਜਾਬ ਦਾ? ਇਹਦੇ ਨਾਲ ਕੀ ਪੰਜਾਬ ਦਾ ਨੁਕਸਾਨ ਨਹੀਂ ਹੋ ਰਿਹਾ? ਸਾਰਿਆਂ ਦੇ ਸਾਹਮਣੇ ਇਹ ਹੈ ਕਿ ਇਸ ਵਿਰੋਧ ਦੇ ਚੱਲਦਿਆਂ, ਜੋ ਕਿ ਪਿਛਲੇ ਕੁਝ ਸਾਲਾਂ ਤੋਂ ਹੋ ਰਿਹਾ ਹੈ ਲਗਾਤਾਰ, ਇਹ ਮੁੱਦਾ ਇਸ ਤਰੀਕੇ ਨਾਲ ਬਣ ਕੇ ਉੱਭਰ ਕੇ ਸਾਹਮਣੇ ਆਇਆ ਹੈ ਕਿ ਕਿਸਾਨ ਤੇ ਵਪਾਰ ਇਹ ਦੋਨੇ ਆਪਸ ਦੇ ਵਿੱਚ ਟਕਰਾ ਰਹੇ ਨੇ। ਕੀ ਪੰਜਾਬ ਦੀ ਤਰੱਕੀ ਕਿਸੇ ਇੱਕ ਸੈਕਟਰ ਨੂੰ ਚੂਜ਼ ਕਰਕੇ ਹੋ ਸਕਦੀ ਹੈ ਕਿ ਅਸੀਂ ਇਕੱਲੀ ਕਿਸਾਨੀ ਨੂੰ ਚੁਣ ਲਈਏ ਤੇ ਕਿਸਾਨੀ ਦੇ ਨਾਲ ਹੀ ਪੰਜਾਬ ਜਿਹੜਾ ਹੈ ਉਹ ਤਰੱਕੀ ਕਰਦਾ ਰਹੇਗਾ, ਅੱਗੇ ਉਹਨੂੰ ਵਧਦਾ ਫੁੱਲਦਾ ਰਹੇਗਾ? ਕੀ ਸਨਅਤ ਦਾ, ਵਪਾਰ ਦਾ ਰੋਲ ਹੀ ਨਹੀਂ ਹੈ? ਕੀ ਉਸ ਨੂੰ ਅਸੀਂ ਜ਼ੀਰੋ ਕਰਕੇ ਆਂਕ ਸਕਦੇ ਹਾਂ? ਸ਼ਾਇਦ ਨਹੀਂ। ਇੱਥੇ ਹੀ ਇਹ ਗਲਤੀ ਹੋ ਰਹੀ ਹੈ। ਅਸੀਂ ਸਿਰਫ ਤੇ ਸਿਰਫ ਇੱਕ ਸੋਚ ਨੂੰ, ਕਿਉਂਕਿ ਉਹ ਮੈਜੋਰਿਟੀ ਹੈ, ਉਹ ਵਾਧੂ ਗਿਣਤੀ ਵਿੱਚ ਹੈ, ਕੋਈ ਉਹਦੇ ਖਿਲਾਫ ਥੋੜ੍ਹਾ ਜਿਹਾ ਵੀ ਬੋਲਦਾ ਹੈ ਤਾਂ ਅਸੀਂ ਉਸ ਨੂੰ ਗੱਦਾਰ ਦਾ ਤਗਮਾ ਦੇ ਦਿੰਦੇ ਹਾਂ, ਅਸੀਂ ਉਸ ਨੂੰ ਸਰਕਾਰ ਦਾ ਵਿਕਿਆ ਹੋਇਆ ਮੀਡੀਆ ਕਹਿ ਦਿੰਦੇ ਹਾਂ। ਇਸ ਤਰੀਕੇ ਨਾਲ ਆਪਣੀ ਸੋਚ ਬਣਾ ਲਈ ਹੈ ਕਿ ਅਸੀਂ ਕਿਸੇ ਹੋਰ ਦਾ ਪੱਖ ਸੁਣਨ ਦੇ ਲਈ ਤਿਆਰ ਹੀ ਨਹੀਂ, ਚਾਹੇ ਉਹ ਸਹੀ ਹੋਵੇ ਚਾਹੇ ਉਹ ਗਲਤ। ਇਹੀ ਤੁਸੀਂ ਪੂਰੇ ਪਿਛਲੇ ਹਫਤੇ ਦਾ ਵਰਤਾਂਤ ਚੱਕ ਕੇ ਦੇਖ ਲਵੋ। ਅਮਰੀਕਾ ਤੋਂ ਲੋਕ ਡਿਪੋਰਟ ਹੋ ਕੇ ਆਏ ਨੇ, ਉਹ ਲੋਕ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਗਏ ਸੀ। ਗੁਜਰਾਤ, ਹਰਿਆਣਾ ਤੇ ਪੰਜਾਬ ਦੇ ਲੋਕ ਬਹੁਤ ਗਿਣਤੀ ਵਿੱਚ ਨੇ।
ਲੇਕਿਨ ਨਾ ਤਾਂ ਗੁਜਰਾਤ ਤੋਂ ਕੋਈ ਰੌਲਾ ਪਿਆ, ਕੋਈ ਪ੍ਰਦਰਸ਼ਨ ਹੋਇਆ, ਕੋਈ ਜਲੂਸ ਕੱਢਿਆ ਗਿਆ, ਨਾ ਹੀ ਹਰਿਆਣਾ ਦੇ ਲੋਕਾਂ ਵੱਲੋਂ ਕੋਈ ਜਲੂਸ ਕੱਢਿਆ ਗਿਆ, ਕੋਈ ਇਸ ਤਰ੍ਹਾਂ ਦੀ ਬਿਆਨਬਾਜ਼ੀ ਹੋਈ, ਕੋਈ ਰੌਲਾ ਪਾਇਆ ਗਿਆ। ਸਿਰਫ ਤੇ ਸਿਰਫ ਪੰਜਾਬ ਹੈ ਜਿਸ ਦਾ ਮੀਡੀਆ, ਜਿਸ ਦਾ ਸੋਸ਼ਲ ਮੀਡੀਆ, ਜਿਸ ਦੇ ਸਿਆਸੀ ਨੇਤਾ ਕੋਠੇ ਚੜ੍ਹ ਚੜ੍ਹ ਕੇ ਰੌਲਾ ਪਾ ਰਹੇ ਨੇ ਕਿ ਸਾਨੂੰ ਬਦਨਾਮ ਕੀਤਾ ਜਾ ਰਿਹਾ ਜੀ, ਸਾਡੇ ਖਿਲਾਫ ਸਾਜ਼ਿਸ਼ ਹੋ ਰਹੀ ਹੈ ਜੀ, ਜਹਾਜ਼ ਨੂੰ ਅੰਮ੍ਰਿਤਸਰ ਕਿਉਂ ਉਤਾਰਿਆ ਜੀ, ਇਹਨਾਂ ਦੇ ਬੇੜੀਆਂ ਕਿਉਂ ਲਾਈਆਂ ਗਈਆਂ ਜੀ, ਫੌਜੀ ਜਹਾਜ਼ ਕਿਉਂ ਸੀ, ਪਤਾ ਨਹੀਂ ਕਿਹੜੀ ਕਿਹੜੀ ਗੱਲ ਦੇ ਉੱਤੇ ਰੌਲਾ ਪਾਇਆ ਜਾ ਰਿਹਾ ਹੈ ਤੇ ਆਪਣੇ ਆਪ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਪੂਰੇ ਪੰਜਾਬ ਨੂੰ ਭੰਡਿਆ ਜਾ ਰਿਹਾ ਹੈ ਤੇ ਨਾਮ ਇਸ ਦੇ ਉੱਪਰ ਸਰਕਾਰ ਦਾ ਲਾਇਆ ਜਾ ਰਿਹਾ ਕਿ ਸਰਕਾਰ ਨੇ ਸਾਜ਼ਿਸ਼ ਕੀਤੀ। ਹੁਣ ਬੋਲ ਅਸੀਂ ਰਹੇ ਹਾਂ, ਰੌਲਾ ਅਸੀਂ ਪਾ ਰਹੇ ਹਾਂ, ਜਲੂਸ ਆਪਣਾ ਅਸੀਂ ਖੁਦ ਕੱਢ ਰਹੇ ਹਾਂ ਤੇ ਇਲਜ਼ਾਮ ਕਿਸੇ ਹੋਰ ਤੇ ਲਾ ਰਹੇ ਹਾਂ। ਇਹਦੇ ਵਿੱਚ ਦੋਸ਼ ਫਿਰ ਕਿਹਦਾ ਹੈ? ਇੱਕ ਪਾਸੇ ਜੇ ਪਾਕਿਸਤਾਨ ਤੋਂ ਕੋਈ ਬੰਦਾ ਭਾਰਤ ਸਰਹੱਦ ਤੋਂ ਵੜਨ ਦਾ ਕੋਸ਼ਿਸ਼ ਕਰਦਾ ਹੈ ਬਿਨਾਂ ਕਾਗਜ਼ਾਂ ਤੋਂ, ਤਾਂ ਬੀਐਸਐਫ ਉਹਦੇ ਗੋਲੀ ਮਾਰਦੀ ਹੈ, ਸਿੱਧਾ ਸਵਾਲ ਜਵਾਬ ਨਹੀਂ ਕਰਦੀ, ਗ੍ਰਿਫਤਾਰ ਨਹੀਂ ਕਰਦੀ। ਉੱਥੇ ਫਿਰ ਮਨੁੱਖੀ ਅਧਿਕਾਰ ਕਿੱਥੇ ਜਾਂਦੇ ਨੇ? ਇੱਥੇ ਤੁਹਾਨੂੰ ਅਗਲਾ ਤੁਹਾਡੇ ਘਰ ਛੱਡ ਕੇ ਗਿਆ ਹੈ, ਅਸੀਂ ਇਸ ਚੀਜ਼ ਦੇ ਉੱਪਰ ਸਵਾਲ ਉਠਾ ਰਹੇ ਹਾਂ ਕਿ ਜੀ ਇਹਦੇ ਹੱਥਕੜੀ ਕਿਉਂ ਲਾਈ ਸੀ, ਜਹਾਜ਼ ਸਿਵਿਲੀਅਨ ਕਿਉਂ ਨਹੀਂ ਸੀ। ਇਸ ਨੂੰ ਅਸੀਂ ਮਨੁੱਖੀ ਅਧਿਕਾਰਾਂ ਦਾ ਹਨਨ ਕਹਿ ਰਹੇ ਹਾਂ। ਕਿਸੇ ਦੇ ਗੋਲੀ ਮਾਰ ਦੇਣਾ ਮਨੁੱਖੀ ਅਧਿਕਾਰਾਂ ਦੀ ਕੋਈ ਗੱਲ ਨਹੀਂ ਕਰਦਾ, ਲੇਕਿਨ ਤੁਹਾਨੂੰ ਕਿਹੜੇ ਜਹਾਜ਼ 'ਚ ਛੱਡ ਕੇ ਜਾਇਆ ਜਾਂਦਾ ਹੈ, ਉਹ ਮਨੁੱਖੀ ਅਧਿਕਾਰਾਂ ਦਾ ਹਨਨ ਹੋ ਗਿਆ। ਇਹ ਹਾਲ ਹੈ ਸਾਡਾ, ਸਾਡੀ ਸੋਚ ਇਸ ਤਰ੍ਹਾਂ ਦੀ ਬਣ ਗਈ ਹੈ ਕਿ ਜਦੋਂ ਸਾਡੇ ਹੀ ਦੇਸ਼ ਦੇ ਨਾਗਰਿਕ ਕਿਸੇ ਹੋਰ ਸੂਬੇ ਦੇ, ਚਾਹੇ ਉਹ ਬਿਹਾਰ, ਉੱਤਰ ਪ੍ਰਦੇਸ਼ ਹੋਵੇ, ਉਹ ਪੰਜਾਬ ਦੇ ਵਿੱਚ ਕਾਨੂੰਨੀ ਤਰੀਕੇ ਨਾਲ ਆ ਕੇ ਰਹਿੰਦੇ ਨੇ, ਇੱਥੇ ਕੰਮ ਕਰਦੇ ਨੇ, ਆਪਣੀ ਰੋਜੀ ਰੋਟੀ ਕਮਾਉਣ ਦੇ ਲਈ ਆਪਣਾ ਪਰਿਵਾਰ ਛੱਡ ਕੇ ਆਉਂਦੇ ਨੇ, ਤਾਂ ਅਸੀਂ ਉਹਨਾਂ ਨੂੰ ਬੁਰਾ ਭਲਾ ਕਹਿੰਦੇ ਹਾਂ, ਉਹਨਾਂ ਦਾ ਵਿਰੋਧ ਕਰਦੇ ਹਾਂ, ਇਸ ਤਰ੍ਹਾਂ ਦੀ ਕੈਂਪੇਨ ਚਲਾਉਂਦੇ ਹਾਂ ਕਿ ਇਹਨਾਂ ਨੂੰ ਪੰਜਾਬ ਚੋਂ ਬਾਹਰ ਕੱਢਣਾ ਚਾਹੀਦਾ ਹੈ ਕਿਉਂਕਿ ਇਹ ਪੰਜਾਬ ਤੇ ਕਬਜ਼ਾ ਕਰਨ ਆਏ ਨੇ, ਇਹ ਸਾਜ਼ਿਸ਼ ਰਚੀ ਜਾ ਰਹੀ ਹੈ। ਇੱਥੋਂ ਤੱਕ ਦੀ ਕੈਂਪੇਨ ਚਲਾਈ ਜਾਂਦੀ ਹੈ ਕਿ ਇਹਨਾਂ ਤੋਂ ਸਮਾਨ ਖਰੀਦਣਾ ਬੰਦ ਕਰੋ, ਬਾਹਰਲੇ ਬੰਦਿਆਂ ਤੋਂ ਸਮਾਨ ਨਾ ਖਰੀਦੋ, ਪਿੰਡਾਂ 'ਚ ਉਹਨਾਂ ਦੇ ਖਿਲਾਫ ਮਤੇ ਪਾਏ ਜਾਂਦੇ ਨੇ, ਉਹਨਾਂ ਨੂੰ ਕੱਢਿਆ ਜਾਵੇ ਪੰਜਾਬ ਤੋਂ, ਇਹਦੀ ਕੈਂਪੇਨ ਚੱਲਦੀ ਹੈ। ਪੜ੍ਹੇ ਲਿਖੇ ਸਿਆਸਤਦਾਨ ਇਹ ਕੈਂਪੇਨ ਚਲਾਉਂਦੇ ਨੇ। ਲੇਕਿਨ ਉੱਥੇ ਹੀ ਕੋਈ ਹੋਰ ਦੇਸ਼ ਦੇ ਵਿੱਚ ਸਾਡੇ ਬੱਚੇ ਜਦੋਂ ਬਿਨਾਂ ਕਾਗਜ਼ਾਂ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਜਾਂਦੇ ਨੇ, ਤਾਂ ਅਸੀਂ ਕਹਿੰਦੇ ਹਾਂ ਜੀ ਬੜਾ ਧੱਕਾ ਹੋ ਗਿਆ, ਬੜਾ ਮੰਦਭਾਗਾ ਘਟਨਾ ਵਾਪਰੀ, ਇਹ ਤਾਂ ਰੋਜੀ ਰੋਟੀ ਕਮਾਉਣ ਹੀ ਗਏ ਸੀ, ਇਹ ਕਿਹੜਾ ਅਪਰਾਧੀ ਸੀ? ਜਿਹੜੇ ਤੁਹਾਡੇ ਘਰੇ ਆ ਕੇ ਇੱਥੇ ਕੰਮ ਕਰ ਰਹੇ ਨੇ, ਉਹ ਵੀ ਤਾਂ ਰੋਜੀ ਰੋਟੀ ਕਮਾਉਣ ਵਾਸਤੇ ਹੀ ਆਏ ਨੇ, ਉਹਨਾਂ ਦਾ ਤੁਸੀਂ ਵਿਰੋਧ ਕਰਦੇ ਹੋ। ਉਸੇ ਜ਼ਬਾਨ ਨਾਲ ਤੁਸੀਂ ਜਦੋਂ ਆਪਣੇ ਤੇ ਬਣਦੀ ਹੈ, ਉਦੋਂ ਦੂਜਿਆਂ ਨੂੰ ਅਸੀਂ ਬੁਰਾ ਭਲਾ ਕਹਿਣ ਲੱਗ ਜਾਂਦੇ ਹਾਂ। ਇਹ ਸਾਡੀ ਸੋਚ ਇੱਥੇ ਤੱਕ ਗਿਰ ਗਈ ਹੈ, ਗਿਰਾਵਟ ਆ ਗਈ ਹੈ। ਅਸੀਂ ਸੋਚਦੇ ਸਮਝਦੇ ਨਹੀਂ ਹਾਂ, ਅਸੀਂ ਸਿਰਫ ਭੇਡ ਚਾਲ ਦੇ ਵਿੱਚ ਜੋ ਟ੍ਰੈਂਡ ਚੱਲ ਰਿਹਾ ਹੈ ਉਹਦੇ ਪਿੱਛੇ ਹੋ ਕੇ ਤੁਰ ਪੈਂਦੇ ਹਾਂ।
ਇਸ ਤਰ੍ਹਾਂ ਦੀ ਸਾਡੇ ਸਮਾਜ ਦੀ ਸੋਚ ਹੈ ਕਿ ਜੇ ਸਾਡੇ ਘਰ ਦੇ ਵਿੱਚ ਕੋਈ ਅਣਪਛਾਤਾ ਬੰਦਾ ਵੜਿਆ ਹੋਵੇ ਤੇ ਉਹ ਫੜਿਆ ਜਾਵੇ, ਪਹਿਲਾਂ ਅਸੀਂ ਉਸ ਨੂੰ ਕੁੱਟ-ਕੁੱਟ ਕੇ ਅਧਮੋਇਆ ਕਰਦੇ ਹਾਂ, ਫੇਰ ਉਹਦੇ ਕੱਪੜੇ ਲਾਹ ਕੇ ਕਿਸੇ ਖੰਭੇ ਨਾਲ ਬੰਨ੍ਹਦੇ ਹਾਂ, ਉਸ ਤੋਂ ਬਾਅਦ ਉਹਦੀ ਵੀਡੀਓ ਬਣਾਉਂਦੇ ਹਾਂ ਤਾਂ ਕਿ ਸਾਰੇ ਕਿਤੇ ਉਹਨੂੰ ਜਲੀਲ ਕੀਤਾ ਜਾ ਸਕੇ, ਫੇਰ ਸੋਚਦੇ ਹਾਂ ਕਿ ਪੁਲਿਸ ਨੂੰ ਵੀ ਇਤਲਾਹ ਦੇ ਦਿਓ ਵੀ ਅਸੀਂ ਬੰਦਾ ਫੜਿਆ। ਉਦੋਂ ਅਸੀਂ ਮਨੁੱਖੀ ਅਧਿਕਾਰਾਂ ਬਾਰੇ ਨਹੀਂ ਸੋਚਦੇ, ਉਦੋਂ ਮਨੁੱਖੀ ਅਧਿਕਾਰਾਂ ਦੀ ਗੱਲ ਨਹੀਂ ਕਰਦੇ। ਲੇਕਿਨ ਤੁਹਾਨੂੰ ਜੇ ਕੋਈ ਤੁਹਾਡੇ ਘਰ ਛੱਡਣ ਆ ਰਿਹਾ ਹੈ, ਤੁਸੀਂ ਗੈਰ ਕਾਨੂੰਨੀ ਤਰੀਕੇ ਨਾਲ ਕਿਸੇ ਦੇ ਘਰ 'ਚ ਵੜ ਰਹੇ ਸੀ, ਉਸ ਤੇ ਅਸੀਂ ਹਰ ਚੀਜ਼ ਤੇ ਸਵਾਲ ਉਠਾ ਰਹੇ ਹਾਂ। ਇਹਨਾਂ ਨੂੰ ਰੋਟੀ ਠੰਡੀ ਦਿੱਤੀ ਜੀ, ਇਹਨਾਂ ਨਾਲ ਜੀ ਚਾਲੀ ਘੰਟੇ ਸਫ਼ਰ ਸੀਗਾ ਜੀ, ਉਹਦੇ ਵਿੱਚ ਇਹਨਾਂ ਨੂੰ ਹੱਥਕੜੀ ਨਹੀਂ ਖੋਲ੍ਹੀ, ਇਸ ਤਰ੍ਹਾਂ ਦੇ ਗੱਲਾਂ ਦੇ ਉੱਤੇ ਸਵਾਲ ਖੜ੍ਹੇ ਕਰ ਰਹੇ ਹਾਂ। ਫੇਰ ਅਸੀਂ ਉਹਨਾਂ ਲੋਕਾਂ ਨੂੰ ਤੰਗ ਕਰ ਰਹੇ ਹਾਂ, ਉਹਨਾਂ ਦੇ ਘਰ ਜਾ ਜਾ ਕੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਸਾਹਮਣੇ ਮਾਈਕ ਰੱਖ ਰੱਖ ਕੇ ਪੁੱਛ ਰਹੇ ਹਾਂ, ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ, ਕੀ ਮਹਿਸੂਸ ਕਰਨਗੇ ਵਿਚਾਰੇ ਜਿਨ੍ਹਾਂ ਦਾ ਸਾਰਾ ਹੀ ਜਿੰਨਾ ਵੀ ਉਹਨਾਂ ਨੇ ਵੇਚ ਵੱਟ ਕੇ ਪੈਸਾ ਲਾਇਆ ਸੀ ਉਹ ਬਰਬਾਦ ਹੋ ਗਿਆ, ਉਹ ਲੁੱਟ ਗਿਆ, ਖੁੱਸੇ ਗਏ, ਉਹ ਵਾਪਸ ਦੁਬਾਰਾ ਉਹਨਾਂ ਨੂੰ ਸ਼ੁਰੂਆਤ ਕਰਨੀ ਪਏਗੀ, ਉਹ ਕੀ ਮਹਿਸੂਸ ਕਰ ਰਹੇ ਹੋਣਗੇ? ਇਹ ਪੁੱਛਣ ਦੀ, ਉਹਨਾਂ ਦਾ ਤਮਾਸ਼ਾ ਬਣਾਉਣ ਦੀ ਲੋੜ ਕੀ ਹੈ? ਸੋ ਮੈਂ ਉਸ ਸੋਚ ਤੇ ਗੱਲ ਕਰ ਰਿਹਾ ਸੀਗਾ, ਸ਼ਾਇਦ ਆਪਾਂ ਟੌਪਿਕ ਤੋਂ ਥੋੜ੍ਹਾ ਜਿਹਾ ਅਲੱਗ ਹੋ ਗਏ ਆ, ਲੇਕਿਨ ਇਹੀ ਕੰਮ ਜੋ ਹੈ ਉਹ ਕਿਸਾਨ ਜਥੇਬੰਦੀਆਂ ਦਾ ਹੋ ਗਿਆ ਹੈ ਕਿ ਉਹ ਵਿਰੋਧ ਕਰਨ ਦੇ ਚੱਕਰ 'ਚ ਕਿ ਜੇ ਅਸੀਂ ਵਿਰੋਧ ਕਰਾਂਗੇ ਸਾਨੂੰ ਮੁਆਵਜ਼ਾ ਜ਼ਿਆਦਾ ਮਿਲੇਗਾ, ਸਾਨੂੰ ਕੰਪਨਸੇਸ਼ਨ ਜ਼ਿਆਦਾ ਮਿਲੇਗਾ, ਉਸ ਹੋੜ ਦੇ ਵਿੱਚ, ਜ਼ਿਆਦਾ ਪੈਸਾ ਲੈਣ ਦੀ ਹੋੜ ਦੇ ਵਿੱਚ ਉਹ ਇਹ ਭੁੱਲ ਗਏ ਨੇ ਕਿ ਇਹਦਾ ਨੁਕਸਾਨ ਪੰਜਾਬ ਨੂੰ ਹੋ ਰਿਹਾ ਹੈ, ਕਿੰਨਾ ਹੋ ਰਿਹਾ ਹੈ। ਪੰਜਾਬ ਦੇ ਲੋਕਾਂ ਦੀ ਜੇ ਰੁਜ਼ਗਾਰ ਪੈਦਾ ਹੋਣ ਦੀ ਕੋਈ ਤਰੀਕਾ ਬਣ ਸਕਦਾ ਸੀ, ਅਸੀਂ ਉਸ ਨੂੰ ਵੀ ਸੱਟ ਮਾਰ ਰਹੇ ਹਾਂ। ਇਹ ਸਾਡਾ ਲੰਬੇ ਟਾਈਮ ਦੇ ਵਿੱਚ ਹੋਣ ਵਾਲਾ ਨੁਕਸਾਨ ਹੈ। ਛੋਟੇ ਟਾਈਮ ਦਾ ਅਸੀਂ ਫਾਇਦਾ ਜ਼ਰੂਰ ਲੈ ਸਕਦੇ ਹਾਂ ਕਿ ਕੁਝ ਲੱਖ ਰੁਪਈਆ ਵੱਧ ਲੈ ਲਾਂਗੇ, ਲੇਕਿਨ ਇਹ ਪੰਜਾਬ ਦਾ ਨੁਕਸਾਨ ਕਰ ਰਹੇ ਹਾਂ, ਇਹ ਸ਼ਾਇਦ ਅਸੀਂ ਸਮਝਣ ਨੂੰ ਤਿਆਰ ਨਹੀਂ ਹੈਗੇ। ਜ਼ਮੀਨ ਦਾ ਮੋਹ ਨਹੀਂ ਹੈ। ਅਸੀਂ ਇਹ ਨਹੀਂ ਕਹਿ ਰਹੇ ਕਿ ਅਸੀਂ ਕਿਸੇ ਵੀ ਕੀਮਤ ਤੇ ਜ਼ਮੀਨ ਨਹੀਂ ਵੇਚਾਂਗੇ ਤੇ ਅਸੀਂ ਸਿਰਫ ਖੇਤੀ ਕਰਾਂਗੇ, ਆਪਣੇ ਆਪ ਨੂੰ ਸਸਟੇਨ ਕਰਾਂਗੇ, ਖੇਤੀ ਦੇ ਨਾਲ ਹੀ ਆਪਣਾ ਜੋ ਹੈ ਪਰਿਵਾਰ ਪਾਲਾਂਗੇ, ਆਪਣੇ ਆਲੇ ਦੁਆਲੇ ਦੀ ਜਿਹੜੀ ਜ਼ਿੰਦਗੀ ਚੱਲ ਰਹੀ ਹੈ ਉਸ ਨੂੰ ਉਹਦਾ ਨਿਰਵਾਹ ਕਰਾਂਗੇ, ਗੁਜ਼ਰ ਬਸਰ ਕਰਾਂਗੇ। ਨਹੀਂ, ਅਸੀਂ ਇਹ ਕਹਿ ਰਹੇ ਹਾਂ ਕਿ ਜੇ ਸਾਨੂੰ ਪੰਜਾਹ ਲੱਖ ਮਿਲਦੇ ਨੇ ਤਾਂ ਉਹ ਪੰਜਾਹ ਲੱਖ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ, ਸਾਨੂੰ ਕਰੋੜ ਰੁਪਇਆ ਚਾਹੀਦਾ। ਜੇ ਅੱਜ ਤੁਹਾਨੂੰ ਕਰੋੜ ਰੁਪਇਆ ਮਿਲ ਜਾਏਗਾ, ਛੇ ਮਹੀਨੇ ਬਾਅਦ, ਚਾਰ ਮਹੀਨੇ ਬਾਅਦ ਆਪਾਂ ਉਹੀ ਇਹ ਕਹਿਣ ਲੱਗਾਂਗੇ ਕਿ ਕਰੋੜ ਥੋੜ੍ਹਾ ਹੈ, ਸਾਨੂੰ ਡੇਢ ਕਰੋੜ ਚਾਹੀਦਾ ਹੈ ਮੁਆਵਜ਼ਾ। ਇਸੇ ਤਰੀਕੇ ਨਾਲ ਡੇਢ ਤੋਂ ਦੋ, ਦੋ ਤੋਂ ਚਾਰ, ਪਤਾ ਨਹੀਂ ਕਿੱਥੇ ਕਿੱਥੇ ਪਹੁੰਚਾਂਗੇ, ਇਹਦਾ ਕੋਈ ਅੰਤ ਨਹੀਂ ਹੈ। ਇਹੀ ਲਾਲਚ ਜਿਹੜਾ ਹੈ ਸਾਨੂੰ ਇਹਨਾਂ ਚੀਜ਼ਾਂ ਦੇ ਵੱਲ ਬਾਰ-ਬਾਰ ਧਕੇਲ ਰਿਹਾ ਹੈ, ਜਿਹਦੇ ਵਿੱਚ ਅਸੀਂ ਡੁੱਬਦੇ ਜਾ ਰਹੇ ਹਾਂ, ਇਸ ਦਲਦਲ 'ਚ ਫਸਦੇ ਜਾ ਰਹੇ ਹਾਂ। ਅਸੀਂ ਆਪਣਾ ਭਲਾ ਬੁਰਾ ਨਹੀਂ ਪਛਾਣ ਰਹੇ, ਅਸੀਂ ਆਪਣਾ ਜਲੂਸ ਕੱਢ ਰਹੇ ਹਾਂ, ਅਸੀਂ ਪੰਜਾਬ ਦਾ ਨੁਕਸਾਨ ਕਰ ਰਹੇ ਹਾਂ। ਸ਼ਾਇਦ ਇਹ ਮਜਬੂਰੀ ਹੋ ਸਕਦੀ ਹੈ ਕਿ ਅਸੀਂ ਕਰਜ਼ੇ ਦੇ ਵਿੱਚ ਹੀ ਇੰਨੇ ਬੁਰੀ ਤਰੀਕੇ ਨਾਲ ਡੁੱਬ ਗਏ ਹਾਂ ਕਿ ਸਾਨੂੰ ਹੋਰ ਕੋਈ ਰਸਤਾ ਨਹੀਂ ਦਿਖ ਰਿਹਾ, ਲੇਕਿਨ ਜਿਹੜਾ ਰਸਤਾ ਅਸੀਂ ਲੱਭਿਆ ਹੈ ਉਹ ਰਸਤਾ ਜ਼ਰੂਰੀ ਨਹੀਂ ਹੈ ਕਿ ਉਹ ਠੀਕ ਹੋ ਜਾਂਦਾ ਹੈ, ਕਿਉਂਕਿ ਸਾਨੂੰ ਇਸ ਵਕਤ ਇਹੀ ਰਸਤਾ ਦਿਖ ਰਿਹਾ ਹੈ।
ਲੋੜ ਹੈ ਸੋਚਣ ਦੀ, ਵਿਚਾਰਨ ਦੀ, ਬੈਠ ਕੇ ਇਹ ਲੱਭਣ ਦੀ ਕਿ ਸਾਡਾ ਅਗਲਾ ਜਿਹੜਾ ਫਿਊਚਰ ਹੈ, ਆਉਣ ਵਾਲੀ ਪੀੜ੍ਹੀ ਹੈ, ਉਹਦਾ ਫਾਇਦਾ ਕਿਸ ਚੀਜ਼ ਵਿੱਚ ਹੈ। ਕੀ ਉਹਦਾ ਫਾਇਦਾ ਰੁਜ਼ਗਾਰ ਦੇ ਮੌਕੇ ਪੈਦਾ ਕਰਨ ਵਿੱਚ ਹੈ ਜਾਂ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਵਿੱਚ ਹੈ ਜਿੱਥੇ ਕੋਈ ਵੀ ਇਨਵੈਸਟਰ ਜਿਹੜਾ ਹੈ ਆਉਣ ਤੋਂ ਡਰੇਗਾ, ਪੰਜਾਬ ਵੱਲ ਮੂੰਹ ਨਹੀਂ ਕਰੇਗਾ? ਫਿਰ ਅਸੀਂ ਕੀ ਕਰਾਂਗੇ? ਜਿਹੜਾ ਅਸੀਂ ਅੱਜ ਕਹਿ ਰਹੇ ਹਾਂ ਕਿ ਸਾਨੂੰ ਦੁੱਗਣੇ ਤਿੱਗਣੇ ਪੈਸੇ ਮਿਲਣਗੇ, ਸਾਡੀਆਂ ਜ਼ਮੀਨਾਂ ਦੇ ਕਰੋੜਾਂ ਰੁਪਏ ਮਿਲਣਗੇ, ਉਹ ਦਊਗਾ ਕੌਣ? ਜੇ ਜਿਹੜੇ ਕੋਈ ਪੰਜਾਬ 'ਚ ਆਉਣ ਦੀ ਕੋਸ਼ਿਸ਼ ਕਰਦਾ ਹੈ, ਸਿੱਧਾ ਅਸੀਂ ਉਹਦੇ ਗਲਾਵੇਂ ਨੂੰ ਹੱਥ ਪਾਉਂਦੇ ਹਾਂ, ਤਾਂ ਕੌਣ ਆ ਕੇ ਸਾਨੂੰ ਪੈਸੇ ਦੇਵੇਗਾ? ਉਹ ਕਰੋੜਾਂ ਰੁਪਏ ਦੇਣ ਵਾਲਾ ਆਖਿਰ ਕੌਣ ਹੈ ਜਿਹੜਾ ਬੇਇੱਜ਼ਤੀ ਵੀ ਕਰਾਊਗਾ ਤੇ ਪੈਸੇ ਵੀ ਦੇ ਕੇ ਜਾਊਗਾ? ਇਸ ਲਈ ਅਕਲ ਤੇ ਹੱਥ ਮਾਰਨ ਦੀ ਲੋੜ ਹੈ, ਸੋਚਣ ਦੀ ਲੋੜ ਹੈ। ਸਾਡੇ ਸਾਰੇ ਬੁੱਧੀਜੀਵੀਆਂ ਨੂੰ, ਮੀਡੀਆ ਵਾਲਿਆਂ ਨੂੰ, ਜੋ ਵੀ ਇਸ ਤਰ੍ਹਾਂ ਦੇ ਬਿਆਨ ਦਿੰਦੇ ਨੇ ਜਾਂ ਇਹ ਸਿਆਸਤਦਾਨ ਨੇ ਜੋ ਸਿਰਫ ਮੌਕੇ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ ਨੇ, ਸੂਬੇ ਦਾ ਨਫਾ ਨੁਕਸਾਨ ਨਹੀਂ ਸੋਚਦੇ ਕਿ ਸਾਡਾ ਫਾਇਦਾ ਅਸਲ ਵਿੱਚ ਹੈ ਕਿਸ ਚੀਜ਼ 'ਚ, ਜਿਹੜੇ ਸਾਡੇ ਦਰਪੇਸ਼ ਮੁੱਦੇ ਨੇ ਉਹਨਾਂ ਦਾ ਹੱਲ ਕਿਵੇਂ ਕੱਢਿਆ ਜਾ ਸਕਦਾ ਹੈ, ਕਿਹੜਾ ਹੱਲ ਸਭ ਤੋਂ ਬਿਹਤਰ ਹੈ। ਇਸ ਤੇ ਸਮਾਂ ਲਾਉਣ ਦੀ ਲੋੜ ਹੈ, ਦਿਮਾਗ ਲਾਉਣ ਦੀ ਲੋੜ ਹੈ, ਸੋਚਣ ਦੀ ਲੋੜ ਹੈ। ਫੇਰ ਹੀ ਅੱਗੇ ਵਧਣ ਦਾ ਜਿਹੜਾ ਹੈ ਸਾਨੂੰ ਕੋਈ ਕਦਮ ਚੱਕਣਾ ਚਾਹੀਦਾ ਹੈ, ਨਾ ਕਿ ਭੇਡ ਚਾਲ ਵਿੱਚ ਆ ਕੇ ਇੱਕ ਦੂਜੇ ਦੇ ਪਿੱਛੇ ਲੱਗ। ਹੋ ਸਕਦਾ ਹੈ ਕਈ ਲੋਕਾਂ ਨੂੰ ਮੇਰੀਆਂ ਗੱਲਾਂ ਚੰਗੀਆਂ ਨਾ ਲੱਗੀਆਂ ਹੋਣ, ਪਰ ਉਮੀਦ ਕਰਦੇ ਹਾਂ ਤੁਹਾਨੂੰ ਸੋਚਣ ਦੇ ਲਈ ਇਹ ਗੱਲਾਂ ਜ਼ਰੂਰ ਮਜਬੂਰ ਕਰਨਗੀਆਂ। ਇਹੀ ਅਸੀਂ ਚਾਹੁੰਦੇ ਹਾਂ ਕਿ ਬੈਠੋ, ਸੋਚੋ, ਜਲਦਬਾਜ਼ੀ ਦੇ ਵਿੱਚ ਕੋਈ ਫੈਸਲਾ ਨਾ ਲਓ। ਸੋਚ ਸਮਝ ਕੇ ਹੀ ਭਵਿੱਖ ਦੇ ਵਿੱਚ ਤੁਹਾਨੂੰ ਕੀ ਚਾਹੀਦਾ ਹੈ ਉਸ ਵੱਲ ਆਪਣਾ ਕਦਮ ਵਧਾਓ। ਵਿਦਾ ਲੈਂਦੇ ਹਾਂ, ਧੰਨਵਾਦ।